ਉੱਠ ਕੇ ਕੰਮ ਕਰ ਲੈ ਕਰਨਾ, ਤੇਰੇ ਕਰਮਾਂ 'ਚ ਨਹੀਂ ਰਾਮ ਰੂਮ ਲਿਖਿਆ। ਉਹ ਘਰ ਮਾਰ ਉੱਠ ਕੇ। ਨਹੀਂ ਆ ਤਾਂ ਮੈਂ ਦੇਖੇ ਨਹੀਂ, ਮੇਰੇ ਤਾਂ ਸੂਟ ਸਾਰਾ ਪਾਟਿਆ ਪਿਆ ਹੈ। ਮੈਨੂੰ ਤਾਂ ਲੱਗਦਾ ਮੈਨੂੰ ਨਵਾਂ ਲਿਆਉਣਾ ਪਊਗਾ। ਚੱਲ ਖੇਤੋਂ ਆਉਂਦੇ, ਉਹਦੇ ਵਰਤ ਆਉਂਦੇ ਆ ਕਰੂ ਇਹਦੇ, ਉਦੋਂ ਲਿਆਉਂਗੀ ਨਵਾਂ ਸੂਟ। ਐਂ ਤਾਂ ਬੋਲਦੇ ਹੀ ਰਹਿੰਦਾ, ਉਹਨੂੰ ਕੌਣ ਜਾਣਦਾ। ਲਾਉਣੀ ਆ ਕੋਈ ਸਕੀਮ, ਸੂਟ ਤਾਂ ਮੈਂ ਲੈ ਕੇ ਛੱਡੂੰਗੀ। ਮੈਨੂੰ ਕਿਰਨਾ ਕਿਹਨੇ ਕਹਿਣਾ।
ਸੁਰਤ ਜੀ ਆ ਗਈ ਨਾ ਆ ਕੇ ਯਾਰ।
ਮੈਂ ਕਿਹਾ ਜੀ ਨਹਾਉਣ ਵਾਲੇ ਬੋਲ ਕੀ ਬੋਲੀ ਜਾਂਦੇ ਸੀ?
ਉਹ ਮੈਂ ਕੀ ਬੋਲਣਾ ਸੀ, ਮੈਂ ਤਾਂ ਮਖਾਂ ਇਹ ਸੋਚੀ ਜਾਂਦਾ ਸੀ, ਮੈਂ ਕਿਹਾ ਜਰਾ ਇੰਨਾ ਮਾਨਦਾਨ ਕਿਵੇਂ ਅੱਜ? ਮੈਂ ਕਿਹਾ ਕਿਤੇ ਹੋਰ ਘਰੇ ਤਾਂ ਨਹੀਂ ਆ ਗਏ ਕਿਸੇ ਦੇ।
ਘਰ ਤਾਂ ਆਪਦਾ ਹੀ ਐ।
ਹਾਂ।
ਜੇ ਚੰਗੀ ਤਰ੍ਹਾਂ ਪੁੱਛਦੀ ਆ ਤਾਂ ਨਹੀਂ ਮਾਨ, ਨਹੀਂ ਪੁੱਛਦੀ ਤਾਂ ਨਹੀਂ ਮਾਨ।
ਹੂੰ।
ਤੂੰ ਤਾਂ ਕਿਸੇ ਤਰ੍ਹਾਂ ਲੋਟ ਹੀ ਨਹੀਂ ਹੁੰਦਾ।
ਓਏ ਐਂ ਨਹੀਂ ਕਹਿੰਦਾ ਤੈਨੂੰ ਮੈਂ, ਇਹ ਤਾਂ ਵਧੀਆ ਗੱਲ ਹੈ, ਚੰਗੀ ਤਰ੍ਹਾਂ ਪੁੱਛਣਾ, ਮਾਨਤਾਨ ਕਰਨਾ, ਇਹ ਗੱਲ ਚੰਗੀ ਹੈ, ਮਾੜੀ ਗੱਲ ਨਹੀਂ ਕਹਿੰਦਾ ਤੈਨੂੰ ਮੈਂ ਇਹ। ਪਰ ਇਹ ਮੈਨੂੰ ਕਿਸੇ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਲੱਗਦੀ ਹੈ।
ਤੁਹਾਡਾ ਵਹਿਮ ਹੈ ਜੀ।
ਕਿਉਂ?
ਗੰਢਾ ਲਿਆਵਾਂ ਤੁਹਾਡੇ ਵਾਸਤੇ ਕੱਟ ਕੇ?
ਹੈਂ?
ਤੇ ਸਬਜ਼ੀ ਲਿਆਵਾਂ ਕੌਲੀ ਵਿੱਚ ਪਾ ਕੇ?
ਕੀ?
ਮੈਂ ਤਾਂ ਐਂ ਕਹਿੰਦੀ ਸੀ, ਤੁਹਾਡਾ ਕਰਾਰਾ ਹੋ ਜੂ ਮੂੰਹ, ਪਕੌੜੇ ਦਬਾ ਦੋ।
ਹੈਂ? ਅੱਜ ਤਾਂ ਲੱਗਦਾ ਜਮਾ ਮਾਰੇਗੀ। ਮੈਨੂੰ ਐਂ ਦੱਸ ਵੀ ਇੰਨੀ ਚਾਪਲੂਸੀ ਕਿਉਂ ਕੀਤੀ ਜਾ ਰਹੀ ਹੈ? ਇਸ ਚਾਪਲੂਸੀ ਦਾ ਮਤਲਬ ਕੀ ਹੈ?
ਚਾਪਲੂਸੀ ਵਾਲੀ ਤਾਂ ਕੋਈ ਗੱਲ ਨਹੀਂ ਜੀ।
ਹਾਂ।
ਜੇ ਸੁਣਨਾ ਚਾਹੁੰਦਾ ਤਾਂ ਸੁਣ।
ਦੱਸ।
ਮੇਰੀ ਮੰਮੀ ਦਾ ਫੋਨ ਆਇਆ ਸੀ।
ਕਿਵੇਂ?
ਮੇਰੇ ਡੈਡੀ ਦੀ ਨਾ ਰਿਟਾਇਰਮੈਂਟ ਆ ਰਹੀ ਹੈ।
ਅੱਛਾ।
ਤੇ ਉਹਨੇ ਰਾਏ ਕਰਨ ਵਾਸਤੇ ਸੱਦਿਆ ਮੈਨੂੰ ਵੀ ਆਹ ਪੈਸੇ ਟਕੇ ਦਾ ਕੀ ਕਰਨਾ, ਵੀ ਕਿੰਨੇ ਕਿਸੇ ਨੂੰ ਕਿੰਨੇ ਦੇਣੇ ਆ।
ਅੱਛਾ।
ਤੇ ਮੈਂ ਜਾਣਾ ਪਿੰਡ।
ਹਾਂ।
ਮੈਨੂੰ ਚਾਹੀਦਾ 2000 ਰੁਪਿਆ।
ਅੱਛਾ, ਤਾਂ ਪਿੰਡ ਜਾਣਾ ਹੈ।
ਹੂੰ।
ਤਾਂ ਮੇਰਾ ਸ਼ੱਕ ਸਹੀ ਨਿਕਲਿਆ, ਜਿਹੜੀ ਗੱਲ ਮੈਂ ਸੋਚੀ ਸੀ ਉਹੀ ਹੋ ਗਈ। ਇਹ ਤਾਂ ਸਾਰਾ ਜਾਲ ਜਿਹੜਾ ਬੁਣਿਆ ਜਾ ਰਿਹਾ ਹੈ, ਇਹ 2000 ਰੁਪਏ ਦੀ ਹੈ। 2000 ਰੁਪਏ ਮੰਗਦੀ ਆ ਹੁਣ।
2000 ਰੁਪਇਆ ਦੇ ਦੇ, ਮੈਂ ਉੱਥੇ ਜਾ ਕੇ ਵੱਧ ਬਣਾ ਕੇ ਲਿਆਊਂ ਤੇ ਆ ਕੇ ਮੋੜ ਦੂੰ ਤੇਰਾ ਮੈਂ।
ਅੱਛਾ, ਤੇ ਕਦੋਂ ਜਾਣਾ ਫਿਰ ਤੂੰ?
ਅੱਜ ਹੀ ਜਾਣਾ, ਹੁਣੀ ਹੁਣੀ ਦੇ ਦੇ ਪੈਸੇ ਮੈਨੂੰ।
ਇੰਨੀ ਕਾਹਲੀ ਹੈ?
ਹੋਰ।
ਅੱਛਾ, ਚੰਗਾ ਚੱਲ ਲੈ ਜਾ, ਵਗ ਜੀ ਫਿਰ ਤੂੰ, ਵਗ ਜਾ।
ਚਲ ਠੀਕ ਆ, ਮੈਂ ਤਿਆਰ ਹੁੰਦੀ ਹਾਂ, ਮੈਨੂੰ ਹੁਣੀ ਦੇ ਪੈਸੇ ਕੱਢ ਕੇ।
ਠੀਕ ਆ, ਚੱਲਣਾ। ਹਾਂ, ਹੋ ਗਈ ਤਿਆਰ?
ਹੋਰ ਹੋ ਗਈ।
ਓਏ ਕੱਪੜੇ ਤਾਂ ਬਦਲ ਲੈਂਦੀ।
ਉਹ ਪਿੰਡ ਹੀ ਜਾਣੇ ਆ, ਤੜਕੇ ਤਾਂ ਪਾਏ ਆ।
ਬਾਹਲੀ ਕਾਹਲੀ।
ਹੋਰ ਲੈ ਪੈਸੇ ਦੋ, ਮੈਂ ਪੈਸੇ ਤੇ ਜਾਵਾਂ।
ਲੈ ਪੈਸੇ ਤਾਂ ਲੈ ਜਾ, ਪਰ ਗੱਲ ਸੁਣ ਲੈ ਮੇਰੀ।
ਹੂੰ।
ਕੋਈ ਹੋਰ ਗੜਬੜ ਨਹੀਂ ਹੋਣੀ ਚਾਹੀਦੀ। ਜੇ ਕੋਈ ਗੜਬੜ ਹੋਈ ਹੋਰ ਤਾਂ ਮੈਥੋਂ ਬੁਰਾ ਕੋਈ ਨਹੀਂ।
ਕੋਈ ਗੜਬੜ ਨਹੀਂ ਹੁੰਦੀ, ਪਿੰਡ ਹੀ ਜਾਂਦੀ ਆ, ਐਵੇਂ ਨਾ ਵਹਿਮ ਕਰਿਆ ਕਰ।
ਚੰਗਾ।
ਚੰਗਾ, ਮੈਂ ਚੱਲਦੀ ਹਾਂ, ਘਰ ਦਾ ਧਿਆਨ ਰੱਖੀਂ।
ਲੈ ਮਨਾ, ਸੂਟ ਤਾਂ ਵਧੀਆ ਲੈ ਆਈ। ਦੱਸਿਆ ਤਾਂ ਹੈ ਨਹੀਂ, ਗਾਲਾਂ ਨਾ ਦੇਣ ਬਹਿ ਜੇ। 4000 'ਚ ਸੂਟ ਸੀ ਵਧੀਆ, 2000 'ਚ ਵਧੀਆ ਲਈ। ਲੈ ਤਿੰਨ ਸੂਟ ਬਣ ਗਏ। ਲੈ ਤਾਂ ਆਈ ਕਰਨਾ, ਹੁਣ ਬਣੂਗਾ ਕੀ ਤੇਰਾ, ਕਿੱਥੋਂ ਬੋਲੂਗਾ ਉਹ? ਚੱਲ ਦੇਖੀ ਜਾਊ ਬਹਾਨਾ।
ਉਹ ਤੂੰ ਹਜੇ ਗਈ ਨਹੀਂ, ਇੱਥੇ ਤੁਰੀ ਫਿਰਦੀ ਐ? ਉਹ ਤਾਂ ਬਾਹਲੀ ਗਾਲ ਕਰਦੀ ਸੀ।
ਮੈਂ ਤਾਂ ਜੀ ਇੱਥੋਂ ਬਾਗੀ ਸੀਗੀ। ਜਦੋਂ ਮੈਂ ਘਰੋਂ ਬਾਹਰ ਨਿਕਲੀ ਨਾ, ਇੰਨੀ ਧੁੱਪ ਤੇ ਇੰਨੀ ਗਰਮੀ, ਮੈਥੋਂ ਤਾਂ ਤੁਰਿਆ ਨਾ ਜਾਵੇ। ਮੈਂ ਤਾਂ ਮਸਾਂ ਅੱਡਾ ਲਿਆ ਜਾ ਕੇ, ਉੱਥੇ ਖੜੀ ਗਈ ਬੱਸ ਨਾ ਆਵੇ। ਤੇ ਚਾਣਚੱਕ ਹੀ ਮੇਰਾ ਨਿਗਾਹ ਪੈ ਗਈ ਸੇਲ 'ਚ, ਕੱਪੜਿਆਂ ਦੀ ਸੇਲ। ਉੱਥੇ ਨਾ ਜਿਹੜੇ 4000 ਦੇ ਸੂਟ ਸੀ, ਮੈਨੂੰ 2000 'ਚ ਮਿਲ ਗਏ ਵਧੀਆ। ਮੈਂ ਮੌਕਾ ਸਾਂਭਿਆ ਟਾਈਮ 'ਤੇ, ਤੇ ਟਾਈਮ 'ਤੇ ਮੰਮੀ ਨੂੰ ਫੋਨ ਕਰਤਾ। ਮੈਂ ਕਿਹਾ, ਮੰਮੀ ਮੈਂ ਬਾਅਦ 'ਚ ਆ ਜਾਊਂਗੀ, ਮੇਰੇ ਤੋਂ ਟਾਈਮ ਹੈ ਨਹੀਂ ਮੇਰੇ ਕੋਲ।
ਤੂੰ ਮੇਰਾ 2000 ਉਡਾ ਕੇ ਆ ਗਈ ਹੁਣ, ਇਹੀ ਚਾਲ ਸੀ ਤੇਰੀ।